ਲੈ ਵੀ ਜਿਹੜਾ ਆਹ ਕਸਗਾ ਚੱਲੀ ਜਾਂਦਾ ਨਾ, ਕਸਗਾ ਚੱਲਦਾ ਹੁੰਦਾ ਸੀ ਕਿਸੇ ਟਾਈਮ ਨਰਮਿਆਂ 'ਚ, ਇਹ ਚੱਲੀ ਜਾਂਦਾ ਝੋਨੇ 'ਚ। ਤੇ ਝੋਨਾ ਕਿਹੜਾ ਇਹ? ਝੋਨਾ ਬੀਜਿਆ ਹੈ ਬਈ। ਫਿਰ ਇਹ ਦੂਜਾ ਕਸਗੇ ਵਾਲਾ ਫਿਰ ਕੰਮ ਝੋਨੇ 'ਚ ਕਿਵੇਂ? ਅੱਗੇ ਤਾਂ ਨਰਮੇ ਨੁਰਮੇ ਚੱਲਦਾ ਹੁੰਦਾ ਸੀ।
ਇਹ ਝੋਨੇ 'ਚ ਬਹੁਤ ਵਧੀਆ ਜੀ।
ਹਾਂ,
ਇਹ 'ਚ ਹੁਣ ਨਾਲੇ ਵਿਹਲਾ ਬੰਦਾ ਕੰਮ ਕਰੀ ਜਾਂਦਾ।
ਅੱਛਾ।
ਤੇ ਜਿਹੜੇ ਆ ਮਾੜੇ ਮੋਟੇ ਕੱਖ ਮਰੀ ਜਾਂਦੇ ਆ ਤੇ ਨਾਲੇ ਵਧੀਆ ਚੱਲੂਗਾ।
ਤੇ ਨਹੀਂ ਝੋਨੇ 'ਚ ਯਾਰ ਕਦੇ ਕਸਗਾ ਮਾਰਦੇ ਬੰਦੇ ਵੇਖੇ ਤਾਂ ਹੈ ਨਹੀਂ ਸੀਗੇ ਵੀ ਇਹਦੇ ਕੀ ਕਾਰਨ ਆ ਫਿਰ? ਇਹ ਕਿਹੜਾ ਝੋਨਾ ਇਹ ਇਹੋ ਜਿਹਾ?
ਇਹ ਜੀ 17 18 ਹੈ।
ਅੱਛਾ।
ਵਿਹਲੇ ਸੀਗੇ।
ਨਹੀਂ, ਇਹ 17 18 'ਚ ਮਾਰਨਾ ਹੀ ਪੈਂਦਾ ਫਿਰ?
ਮਾਰ ਵੀ ਸਕਦਾ, ਨਹੀਂ ਵੀ ਮਾਰ ਸਕਦਾ।
ਕਿ ਕੋਈ ਕਾਰਨ ਆ ਕੋਈ ਬੀਜਿਆ ਬੂਜਿਆ ਕਰਕੇ?
ਇਹ ਬੀਜਿਆ ਝੋਨਾ ਦਾ।
ਅੱਛਾ।
ਤੇ ਵਿਹਲੇ ਸੀਗੇ, ਮੈਂ ਕਿਹਾ ਚੱਲ ਆਹ ਮਾੜਾ ਮੋਟਾ ਇਹ ਮਾਰ ਦੂੰ, ਤਾਂ ਸਪਰੇਅ ਕਰੀ ਵੀ ਹੈ।
ਨਹੀਂ, ਬੀਜਿਆ ਝੋਨਾ ਪਰ ਪਹਿਲੀ ਵਾਰੀ ਪੰਗਾ ਲਿਆ ਕੇ ਬਈ ਫਿਰ ਕਿਵੇਂ?
ਨਹੀਂ, ਸਾਨੂੰ 4 ਸਾਲ ਹੋ ਗਏ ਬੀਜੀਆਂ ਨੂੰ।
ਬੀਜਦਿਆਂ ਨੂੰ।
ਹਾਂ।
ਤੇ ਫਿਰ ਇਹ ਕਸਗਾ ਚੱਕਣਾ ਹੀ ਪੈਂਦਾ ਯਾਰੀ।
ਕਸੀਆ ਅਸੀਂ ਆਈ ਯਾਰ ਵਿਹਲੇ ਹੋ ਕੇ ਚੱਕ ਲੈਂਦੇ। ਉਹ ਤਾਂ ਲੋੜ ਨਹੀਂ ਪੈਂਦੀ।
ਨਹੀਂ ਤੇ ਫਿਰ ਇਹ ਜਦੋਂ ਹੁਣ ਆਸੇ ਪਾਸੇ ਝੋਨੇ ਲੱਗੇ ਹੁੰਦੇ ਆ ਨਾ, ਮਤਲਬ ਸੋਹਣੇ ਖੜੇ ਹੁੰਦੇ ਆ, ਤੇ ਫਿਰ ਇਹ ਕੇਰਾਂ ਭੈੜਾ ਜਿਹਾ ਨਹੀਂ ਲੱਗਦਾ?
ਹੈਰੋਂ ਵੀ ਵੱਜ ਸਕਦੀ ਹੈ। ਇਹ ਕੇਰਾ ਭੈੜਾ ਲੱਗਦਾ ਹੈ। ਹੁਣ ਰੇਹ ਸਪਰੇਅ ਪੈ ਗਈ, ਵਧੀਆ ਬਣ ਜੂ, ਉਹਨਾਂ ਦੇ ਬਰਾਬਰ ਹੀ ਹੋਊ।
ਹੂੰ ਹੂੰ ਤੇ ਫਿਰ ਕੱਖਾਂ ਕੁੱਖਾਂ ਵਾਲਾ ਫਿਰ ਐ ਸਮੱਸਿਆ?
ਕੱਖਾ ਬਸ ਸਪਰੇਅ ਕਰਤੀ ਆ, ਮਾੜਾ ਮੋਟਾ ਸੀਗਾ, ਕਸੀਆ ਮਾਰ ਦਿਆਂਗੇ ਤੇ ਹੁਣ ਰੇਹ ਪਾਈ ਬਰਾਬਰ ਹੀ ਹੋ ਜਾਣਾ।
ਤੇ ਕਸਗਾ ਤਾਂ ਹੁਣ ਮੈਨੂੰ ਲੱਗਦਾ ਯਾਰ ਬਈ ਨਰਮੇ 'ਚ ਵੀ ਨਹੀਂ ਕੋਈ ਚੱਕਦਾ ਹੋਣਾ ਕਸਗਾ ਤਾਂ ਹਨਾ
ਨਰਮੇ ਤਾਂ ਹਾਂ ਹੁਣ ਚੱਕਦੇ ਸੀਲੇ ਸੂਲੇ ਵੱਜਦਾ, ਉਹ ਹੈਰੋਂ ਵੱਜ ਜੇ ਉਹ ਵੀ ਵਧੀਆ ਹੈ।
ਇਹਦੇ 'ਚ।
ਹਾਂ, ਪਰ ਅਸੀਂ ਵਿਹਲੇ ਸੀਗੇ, ਮੈਂ ਕਿਹਾ ਚੱਲ ਮਾਰ ਦਿੰਨੇ।
ਠੀਕ ਹੈ, ਵੀ ਉਹ ਪੁਰਾਣੀ ਯਾਦ ਕਰ ਲਈ ਜਦੋਂ ਨਰਮੇ ਬੀਜਦੇ, ਨਰਮੇ ਤਾਂ ਬੀਜਦੇ ਰਹੇ ਹੋਵੋਗੇ ਫਿਰ ਉਦੋਂ ਵਾਲੇ ਕਸਗੇ ਇਹ।
ਹਾਂ, ਮੈਂ ਨਰਮਾ ਤਾਂ ਬੀਜਦੇ ਰਹੇ ਆ। ਉਦੋਂ ਵਾਲੇ ਕਸਕੇ ਆ, ਨਾਲੇ ਖਰਾਬ ਹੁੰਦੇ ਕਸਕੇ, ਕੰਮ ਦੀ ਜਾਂਦੇ ਆ।
ਤੇ ਜਿਵੇਂ ਲੋਕ ਕਹਿੰਦੇ ਨਾ ਵੀ ਹੁਣ ਕਸਗਾਂ ਦਾ ਕੰਮ ਗਿਆ, ਵੀ ਨਰਮੇ ਹੀ ਬੀਜਣੋਂ ਹੀ ਹਟ ਗਏ ਲੋਕ, ਫਿਰ ਕਸਗਾ ਦਾ ਕੰਮ ਹੈ ਚੱਲਦਾ ਹੈ ਮਤਲਬ ਹਨਾ,
ਹਾਂ, ਕਸਕੇ ਦਾ ਕੰਮ ਨਹੀਂ ਖੜਦਾਗਾ, ਇਹ ਨਹੀਂ ਖੜਦਾ, ਇਹ ਚੱਲੂਗਾ ਹੀ।
ਇਹ ਨਹੀਂ ਖੜਦਾ। ਤੇ ਫਿਰ ਇਹ ਬੀਜਿਆ ਫਿਰ ਕਾਮਯਾਬ ਰਹਿੰਦਾ ਪੂਰਾ।
ਪੂਰਾ ਵਧੀਆ ਜੀ।
ਵੀ ਹੁਣ ਐ ਵੇਖਣ ਚ ਤਾਂ ਐ ਨਹੀਂ ਉਹਨਾਂ ਦਿੰਦਾ ਹਨਾ ਝੋਨਾ ਵੀ, ਊਂ ਐ ਵੇਖੀਏ ਤਾਂ ਝੋਨਾ ਹੈ ਵੀ ਬਹੁਤ,
ਹਾਂ, ਇਹ ਤਾਂ ਹਾਂ ਝੋਨਾ ਆਹ ਬਹੁਤ ਵਧੀਆ ਖੜਾ ਇੱਧਰਲਾ,
ਜਿਹੜਾ ਕੱਖਾਂ ਕੁੱਖਾਂ ਵਾਲੀ ਆ ਦਵਾਈ ਪਾ ਕੇ ਮੱਚ ਜਾਂਦਾ ਹੈ।
ਮੱਚ ਜਾਂਦਾ। ਹਾਂ,
ਠੀਕ ਹੈ, ਝਾੜ ਝੂੜ ਓਨਾ ਹੀ ਰਹਿ ਜਾਂਦਾ ਫਿਰ ਬਰਾਬਰ ਹੀ।
ਝਾੜ। ਹਾਂ,
ਤੇ ਉੱਗਰ ਉੱਗਰਨ ਦਾ ਇਹ ਕਿਵੇਂ, ਗਿੱਲਾ ਬੀਜਦੇ ਆ ਕਿ ਸੁੱਕਾ?
ਇਹ ਸੁੱਕਾ ਬੀਜਦੇ ਜੀ।
ਵੀ ਉੱਤੋਂ ਜਿਵੇਂ ਪਨੀਰੀ ਵਾਂਗੂ
ਹਾਂ, ਪਨੀਰੀ ਵਾਂਗੂ ਸੁੱਕਾ ਬੀਜ ਕੇ ਕੰਪਿਊਟਰ ਕਿਰਾਇਆ ਲਵਾ ਕੇ ਉੱਤੋਂ ਪਾਣੀ ਲਾ ਦਿੰਦੇ ਆ, ਤੋਂ ਕੱਖਾਂ ਵਾਲੀ ਦਵਾਈ ਪਾ ਦਿੰਦੇ ਆ, ਮਾੜੇ ਮੋਟੇ ਰੋਟੋਮੀ ਗੋਲਡ ਮਾਰ।
ਇਹ। ਤੇ ਹੁਣ ਜਿਵੇਂ ਆਹ ਕੱਖ ਮੱਚ ਗਏ ਸਾਰੇ, ਤੇ ਜਿਹੜੇ ਕੋਈ ਰਹਿ ਗਏ ਤੁਸੀਂ ਕਸਗੇ ਨਾਲ ਪੱਟ ਦਿਓਗੇ, ਤੇ ਫੇਰ ਵੀ ਹੋਣਗੇ, ਉੱਠਣਗੇ ਇੱਕ ਅੱਧੀ ਵਾਰੀ ਇਹ, ਫਿਰ ਹੋ ਜੂ ਝੋਨਾ ਬਰਾਬਰ ਦਾ ਹੈ।
ਹਾਂ, ਕਸਕੇ ਨਾਲ ਪੱਟ ਦਿਆਂਗੇ। ਨਹੀਂ ਉੱਠਦੇ, ਫੇਰ ਨਹੀਂ ਉੱਠਦੇ। ਹਾਂ, ਹੁਣ ਤਾਂ ਮੱਚ ਹੀ ਗਏ, ਇਦੋਂ ਬਾਅਦ ਤਾਂ ਹੁੰਦੇ ਨੇ, ਹੁਣ ਰੇਹ ਸਪਰੇਅ ਪੈ ਗਈ, ਜਾਊਗਾ ਦਿਨਾਂ 'ਚ ਹੀ।
ਹਾਂ, ਇਹ ਝੋਨਾ ਤੇ ਆ ਯਾਰੀ ਬੀਜ ਲੈਨੇ ਆ ਤਜਰਬਾ ਪੂਰਾ।
ਹਾਂ ਹਾਂ, ਇਹ ਵੀ ਪੂਰਾ।
ਤੇ ਇਹ ਪਰਮਲ ਵੀ ਫਿਰ ਕਿਤੇ ਬੀਜਿਆ?
ਪਰਮਲ ਵੀ ਬੀਜ ਦਿੰਦੇ ਆ।
ਉਹ ਕਾਮਯਾਬ ਕਿਹੜਾ ਰਹਿੰਦਾ ਫਿਰ ਜ਼ਿਆਦਾ ਬੀਜਿਆ?
ਜਿਆਦੇ ਤਾਂ ਆਹ 17 18 ਤੇ ਹਾਂ, ਤੇ ਮੁੱਛਲ ਮਾਛਲ ਇਹ ਠੀਕ ਹੈ।
ਵੀ ਪਛੇਤੀ ਵੈਰਾਈਟੀ ਹੈ ਨਾ।
ਉਹ ਆ ਦੂਜਾ ਵੀ ਉਹ ਤਾਂ ਠੀਕ ਹੈ ਤਾਂ ਝੋਨਾ ਤਾਂ, ਪਰ
ਨਹੀਂ ਇਹ ਫਿਰ ਖੱਟਾ ਖੁੱਟਾ ਜਾਂ ਕਈਆਂ ਦੇ ਖੱਟਾ ਜਿਹਾ ਹੋਇਆ ਪਿਆ ਹੁੰਦਾ।
ਖੱਟਾ ਜਾਂ ਤਾਂ ਪਹਿਲੀ ਪੁੱਲੀ ਯਾਰ ਅਗਲਾ ਬੀਜਦਾ
ਹੂੰ
ਉਹਦੇ ਕਰਕੇ ਇੱਕ ਬੰਦੇ ਦੇ ਇਹਦਾ ਮਨ ਮਾਰਨਾ ਪੈਂਦਾ ਥੋੜਾ ਜਿਹਾ ਅਗਲਾ ਆਉਂਦਾ ਯਾਰ,
ਥੋੜਾ ਜਿਹਾ। ਵੀ ਜਿਵੇਂ ਆਂਢ ਗੁਆਂਢ ਝੋਨੇ ਲੱਗ ਜਾਂਦੇ ਆ ਵੇਖ ਕੇ ਅਗਲਾ ਹਨਾ।
ਕਿ ਹੁਣ ਠੇਕੇ
ਤੇ ਜਿਹਨੇ ਠੇਕੇ ਠੁਕੇ ਅਗਲਾ ਕਹਿੰਦਾ 60 70 80 ਹਜ਼ਾਰ ਨੂੰ ਲਈਏ ਫਿਰ ਉਹ
ਉਹੀ ਫਿਰ ਅਗਲਾ ਡਰ ਜਾਂਦਾ ਨਾ ਵੀ ਠੇਕਾ ਵੀ ਪੈ ਜੂ ਸਾਰਾ ਤੇ ਹੋਣਾ ਤੇ ਹੁੰਗੂ ਵਧੀਆ।
ਤੇ ਇਹ ਫਿਰ ਭਗਵੰਤ ਮਾਨ ਵੀ ਦਿੰਦਾ ਕੁਛ 4 ਰੁਪਈਏ ਕਿ ਨਹੀਂ?
ਹਾਂ।
ਤੇ ਫਿਰ ਲੇਬਰ ਵੀ ਬਚ ਜਾਂਦੀ ਹੈ ਨਾ।
ਲੇਬਰ ਵੀ ਬਚਦੀ, ਹੁਣ 4000 ਰੁਪਿਆ ਮੰਗਦੇ ਆ।
ਤੇ ਇਹ ਫਿਰ ਮੈਨੂੰ ਲੱਗਦਾ ਵੀ 5-6 ਹਜ਼ਾਰ ਦਾ ਤਾਂ ਫਿਰ ਪਹਿਲੇ ਦਿਨ ਹੀ ਫਾਇਦਾ ਹੋ ਜਾਂਦਾ।
ਹਾਂ।
ਐਂ ਵੀ ਹੈ ਨਾ।
ਪੂਰਾ।
ਤੇ
ਹੁਣ ਜਿਹੜੇ ਉਹ ਲਵਾਈ ਮਗਰ ਰੇਹ ਸਪਰੇ ਆ ਜੂਗੀ ਵਧੀਆ।
ਉਹਨਾਂ ਦੀ ਸਪਰੇਅ ਹੋ ਜੂਗੀ ਵੀ ਕਈ ਵਾਰੀ ਟਾਈਮ ਨਹੀਂ ਮਿਲਦਾ ਹਨਾ, ਵੀ ਹੁਣ ਝੋਨਾ ਜਿਵੇਂ ਵੱਧ ਗਿਆ ਹਨਾ, ਵੀ ਏਰੀਆ ਵੱਧ ਗਿਆ।
ਹਾਂ ਨਾ। ਵਧ ਗਿਆ, ਸਹੀ। ਏਰੀਆ ਵਧ ਗਿਆ, ਹੁਣ ਤਾਂ ਉਦੋਂ ਵੀ ਨਹੀਂ ਮਿਲਣੇ, ਹੁਣ ਐਤਕੀ ਬਾਸਪਤੀ ਤੇ ਮੁੱਛਲ ਜ਼ਿਆਦਾ ਲੱਗ ਰਿਹਾ।
ਠੀਕ ਹੈ।
ਤੇ ਬੰਦੇ ਮਿਲ ਨਹੀਂ ਰਹੇ ਨੇ।
ਇਹ ਖੱਟਾ ਕੁਛ ਇਹਨੂੰ ਪਹਿਲਾਂ ਵੀ ਫਿਰ ਝੋਨਾ ਲਾਉਣ ਤੋਂ ਪਹਿਲਾਂ ਵਾਹਣ ਵੂਹਣ ਠੰਡੇ ਕਰਨੇ ਪੈਂਦੇ?
ਹਾਂ, ਠੰਡੇ ਕਰਦੇ ਤਾਂ ਜਿਹਦੇ ਕੋਲ ਪਾਣੀ ਵਾਧੂ ਉਹ ਤਾਂ ਕਰਦੇ, ਭਲਾ ਊਂ ਲੋੜ ਵੀ ਨੀ ਗੀ।
ਤੇ ਕਈ ਕਹਿੰਦੇ ਯਾਰ ਇਹਦੇ ਚ ਮੰਨ ਲਾ ਪਾਣੀ ਜਦੋਂ 8 ਦਿਨਾਂ ਤੋਂ ਲਾਉਣਾ ਭਲਾਂ ਦੀ ਫਿਰ ਬਾਹਲਾ ਲੱਗਦਾ ਪਾਣੀਆਂ ਦੇ ਪਾਣੀ।
ਨਹੀਂ ਨਹੀਂ, ਵਹਿਮ ਹੀ ਹੈ।
ਵੀ ਤੇ ਕਿੰਨੇ ਦਿਨਾਂ ਤੋਂ ਪਾਣੀ ਲਾ ਦਿੰਦੇ?
ਅਸੀਂ 8 ਦਿਨਾਂ ਤੋਂ ਪਾਣੀ ਲਾਉਂਦੇ ਆ। ਊਂ ਹੁਣ ਜੋ ਬਾਹਲੀ ਗਰਮੀ ਚਾਰਾਂ ਦਾ ਵੀ ਲਾਣੇ, ਪਾਣੀ ਵਿਹਲਾ ਹੁੰਦਾ ਸੀ। ਊਂ ਸਹੀ 8 ਤੋਂ ਲਾਵੇ ਤਾਂ ਵਧੀਆ, ਜਿੰਨਾ ਉਹ ਲੱਗ ਸੁੱਕ ਕੇ ਲੱਗੂਗਾ ਉਨਾ ਜ਼ਿਆਦਾ।
ਉਹ ਐ ਭਰ ਕੇ ਨਹੀਂ ਠੱਲਣਾ ਪੈਂਦਾ।
ਭਰ ਕੇ ਨਹੀਂ ਠੱਲਣਾ, ਜਿਵੇਂ ਦੂਜੇ ਭਰ ਕੇ ਠੱਲਦੇ
ਹੋਰ ਇਹ ਮਹੀਨੇ ਕੁ ਨੂੰ ਹੋ ਜੂ ਬਰਾਬਰ ਦਾ ਪਤਾ ਹੀ ਨਹੀਂ ਲੱਗਦਾ।
ਆਰਾਮ ਨਾਲ ਹੀ। ਪਤਾ ਹੀ ਨਹੀਂ ਲੱਗਣਾ, ਤੂੰ ਵੀਡੀਓ ਬਣਾਵਾਂਗੇ ਆਪਾਂ ਵੀਡੀਓ।
ਜਦੋਂ ਵੱਡਾ ਹੋ ਗਿਆ ਨਾ।
ਹਾਂ।
ਦੇਖ ਪਈ ਆਹ ਦੇਖੋ ਵੀ ਝੋਨਾ ਜਿਹੜਾ ਬਾਈ ਦੇ ਕੱਖ ਕੁੱਖ ਮੱਚੇ ਪਏ ਆ ਸਾਰੇ, 17 18 ਝੋਨਾ ਗਾ। ਤੇ ਇੱਧਰ ਨੂੰ ਵੇਖੋ ਆ ਐ ਨੂੰ ਜਦੋਂ ਹਵਾ ਦੂਜੇ ਲੋਟ ਵਹਿਣੇ ਆ ਤਾਂ ਐ ਦੀਂਦਾ ਪੂਰਾ ਸੰਘਣਾ। ਇਹ ਕਹਿੰਦੇ ਵੀ ਮਹੀਨੇ ਕੁ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਵੀ ਖੇਤ ਚ ਆ ਕੇ ਵੀ ਕਿਹੜਾ ਬੀਜਿਆ ਕਿ ਕਿਵੇਂ ਕਰਿਆ। ਕੱਖ ਕੁੱਖ ਬਾਈ ਨੇ ਮਚਾਤੇ ਤੇ ਪੁਰਾਣਾ ਕੰਮ ਚਲਾਈ ਬੜਾ ਬਾਈ ਕਸਗਾਂ ਵਾਲਾ। ਅਸੀਂ ਵੇਖਿਆ ਸੀ ਕਿ ਚੱਲ ਯਾਰ ਵੀਡੀਓ ਵੀਡੀਓ ਬਣਾਈਏ ਬਾਈ ਦੀ, ਯਾਰ ਕਸਗਾ ਮਾਰੀ ਜਾਂਦਾ ਵੀ ਅਸੀਂ ਕਿਹਾ ਨਰਮੇ 'ਚ ਤਾਂ ਲੋਕ ਮਾਰਦੇ ਹੀ ਕਸਗਾ, ਵੀ ਇਹ ਝੋਨੇ 'ਚ ਚਲਾਈ ਜਾਂਦਾ ਕਸਗਾ। ਠੀਕ ਹੈ ਬਾਈ, ਤੁਹਾਡੇ ਏਰੀਏ 'ਚ ਦੱਸਿਓ ਵੀ ਕਿਵੇਂ ਲੱਗਦਾ ਜਿਹੜਾ ਬੀਜਿਆ ਝੋਨਾ ਕਾਮਯਾਬ ਹੈਗਾ।
ਕਿੰਨਾ ਬਹੁਤ ਸੋਹਣਾ।
ਹਾਂ, ਆਹ ਤਾਂ ਬਹੁਤ ਸੋਹਣਾ ਇੱਧਰ ਨੂੰ ਵੇਖੀਏ ਤਾਂ, ਬਾਕੀ ਐ ਨੂੰ ਥੋੜਾ ਸੂਰਜ ਲੋਟ ਘੱਟ ਦੀਂਦਾ ਕੈਮਰੇ 'ਚ।
ਹੁਣ ਨਵੀਂ ਤਕਨੀਕ ਦੀ ਮਸ਼ੀਨ ਆਈ ਹੈ ਨਾ।
ਹਾਂ, ਇਹਦੇ ਓੜੇ ਵੀ ਬਾਈ ਮੈਨੂੰ ਲੱਗਦਾ ਚਾਰ ਚੁਫੇਰੇ ਇੱਕੋ ਜਿਹਾ ਨਾ।
ਇਹ ਇਧਰੋਂ ਵੀ ਉਵੇਂ ਦਿਖਦੇ ਆ ਤੇ ਉਧਰੋਂ।
ਜਿਹੜੇ ਪਾਸੇ ਮਰਜ਼ੀ ਖੜ ਜਾਓ ਤੇ ਇੱਕੋ ਜਿਹਾ ਦੀਂਦਾ ਇਹ। ਤਾਂ 17 18 ਕਹਿੰਦੇ ਵੀ ਪੂਰਾ ਕਾਮਯਾਬ ਆ ਪਛੇਤੀ ਵੈਰਾਈਟੀ। ਗੇਤੀਆਂ ਥੋੜਾ ਪੀਲਾ ਪੂਲਾ।
ਐਤਕੀ ਥੋੜਾ ਮੀਂਹ ਕਰਕੇ ਥੋੜਾ ਜਿਹਾ ਦਿੱਕਤ ਨਾ ਆਪਣੇ ਮੀਂਹ ਨਹੀਂ ਪਿਆ ਗਾ, ਉਹਦੇ ਨਾਲ ਵੀ ਥੋੜਾ ਜਿਹਾ
ਪੀਲਾਪਣ ਜਿਹਾ ਪੈ ਜਾਂਦਾ। ਊਂ ਖੈਰ ਠੀਕ ਆ ਝੋਨਾ।
ਦੂਜਾ।